ਸੋਚਿਆ ਸੀ ਵੀ ਅੱਜ ਇੰਨਾ ਉੱਚਾ ਨਾਮ ਹੋ ਜਾਊਗਾ ਕਿ ਗੁਰਸ਼ਬਦ, ਅਮਰਿੰਦਰ ਇੰਨਾ ਪਿਆਰ ਦੇਣਗੇ?
ਭੈਣ ਜੀ, ਮੈਨੂੰ ਲੱਗਦਾ ਜਿਹੜਾ ਹੈ ਨਾ ਕੁਦਰਤ ਨੇ ਆਪਣੇ ਆਪ ਹੀ ਮਿਥਿਆ ਹੁੰਦਾ ਕਿ ਕਿਹੜੇ ਬੰਦੇ ਨੇ, ਕਹਿੰਦੇ ਹੁੰਦੇ ਵੀ ਕਿੱਥੇ ਜਾ ਕੇ ਉਜਾਗਰ ਹੋਣਾ ਜਾਂ ਕਹਿ ਲਓ ਵੀ ਕਿੱਥੇ ਲੋਕਾਂ ਨੂੰ ਪਤਾ ਲੱਗਣਾ। ਜ਼ਿੰਮੇਵਾਰੀਆਂ ਬਹੁਤ ਵੀ ਔਖਾ ਹੋ ਜਾਂਦਾ ਵਾ ਉੱਥੇ, ਕੰਮ ਕਲਚਰ ਆ, ਪਰ ਫਿਰ ਵੀ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਆਪਣੇ ਆਪ ਨੂੰ ਨਿਖਾਰ ਸਕਦੇ ਹਾਂ ਤੇ ਓਨਾ ਕੁ ਕੀਤਾ। ਮਿਹਰਬਾਨੀ ਹੈ ਮਾਲਕ ਦੀ ਕਿ ਮੇਰਾ ਪਹਿਲਾ ਗੀਤ ਅਮਰਿੰਦਰ ਭਾਜੀ ਨੇ ਗਾਇਆ ਫਿਲਮ ਦੇ ਵਿੱਚ, ਹਨਾ, ਭੱਜੋ ਵੀਰੋ ਦੇ ਵਿੱਚ। ਉਹ ਕਰ ਦੇਣੇ ਮੂੰਹ ਬੰਦ ਪਾਨੀ ਮਾਰਾਂ ਦੇ, ਸਿਰੇ ਲਾ ਕੇ ਤੁਰੂ ਵਾਂਗ ਥਾਣੇਦਾਰਾਂ ਦੇ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ ਰੇਡੀਓ ਸਪਾਈਸ ਦੇ ਇੱਕ ਹੋਰ ਨਵੇਂ ਪੋਡਕਾਸਟ ਵਿੱਚ। ਮੈਂ ਹਾਂ ਰੀਮਾ। ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਕਿ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮਿਲਵਾਉਂਦੇ ਰਹੀਏ, ਉਹਨਾਂ ਦੇ ਪਿੱਛੇ ਲੁਕੇ ਬਹੁਤ ਸਾਰੇ ਰਾਜ਼, ਉਹਨਾਂ ਦੀਆਂ ਗੱਲਾਂ, ਜਿਨ੍ਹਾਂ ਦੇ ਨਾਲ ਤੁਹਾਨੂੰ ਉਹਨਾਂ ਬਾਰੇ ਪਤਾ ਲੱਗੇ ਕਿ ਉਹ ਆਖਰ ਹੈ ਕੀ ਨੇ, ਉਹਨਾਂ ਦਾ ਕੋਈ ਸਫ਼ਰ ਜਿਹੜਾ ਸੀ ਅੱਜ ਇਸ ਮੁਕਾਮ ਤੇ ਪਹੁੰਚਿਆ ਤੇ ਉਹਦੀ ਸ਼ੁਰੂਆਤ ਕਿਵੇਂ ਹੋਈ ਹੋਏਗੀ, ਉਹ ਸੰਘਰਸ਼, ਉਹ ਘਾਲਣਾ, ਹਰ ਇੱਕ ਚੀਜ਼ ਤੁਹਾਨੂੰ ਦੱਸੀਏ। ਕਿਉਂਕਿ ਜੋ ਦਿਖਾਈ ਦਿੰਦਾ ਹੈ ਉਹ ਫਾਈਨਲ ਪ੍ਰੋਡਕਟ ਹੈ, ਲੇਕਿਨ ਉਹਦੇ ਪਿੱਛੇ ਬਹੁਤ ਕੁਝ ਹੈ ਜੋ ਕਿਸੇ ਸ਼ਖਸ ਨੇ ਹੰਢਾਇਆ ਹੁੰਦਾ ਹੈ। ਅੱਜ ਅਸੀਂ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਦੀ ਲੇਖਣੀ, ਜਦੋਂ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ, ਗਾਣਾ ਗਾਉਣਾ ਸ਼ੁਰੂ ਕੀਤਾ, ਤਾਂ ਘਰਦਿਆਂ ਨੇ ਬੜਾ ਟੋਕਿਆ ਕਿ ਨਹੀਂ। ਅੱਜ ਫਾਈਨਲੀ ਉਹਨਾਂ ਨੂੰ ਘਰਦਿਆਂ ਤੋਂ ਵੀ ਅਪਰੂਵਲ ਮਿਲਿਆ, ਲੇਕਿਨ ਉਸ ਤੋਂ ਪਹਿਲਾਂ ਅਮਰਿੰਦਰ ਗਿੱਲ ਕਹਿ ਲਓ ਜਾਂ ਗੁਰਸ਼ਬਦ ਕਹਿ ਲਓ, ਬਹੁਤ ਸਾਰੇ ਗਾਇਕਾਂ ਨੇ ਉਹਨਾਂ ਦੇ ਲਿਖੇ ਹੋਏ ਗੀਤ ਗਾਏ ਵੀ ਨੇ ਤੇ ਬੜੇ ਮਕਬੂਲ ਵੀ ਹੋਏ ਨੇ। ਮੇਰੀ ਮੁਰਾਦ ਨਿਊਜ਼ੀਲੈਂਡ 'ਚ ਵਸਦੇ ਪਰ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਸੱਤਾ ਵੈਰੋਵਾਲੀਆ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਭੈਣ ਜੀ, ਤੇ ਸਾਰੇ ਪੰਜਾਬੀਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਬੜਾ ਸ਼ੁਕਰਗੁਜ਼ਾਰ ਹਾਂ ਟੀਮ ਰੇਡੀਓ ਸਪਾਈਸ ਦਾ ਕਿਉਂਕਿ ਇਹ ਸਾਡਾ ਆਪਣਾ ਰੇਡੀਓ ਆ, ਹਾਂਜੀ।
ਜੀ, ਤੁਹਾਡਾ ਘਰ ਹੀ ਹੈ।
ਤੇ ਮੈਨੂੰ ਲੱਗਦਾ ਹੁੰਦਾ ਕਿ ਚਲੋ ਨਿਊਜ਼ੀਲੈਂਡ ਵੀ ਰੇਡੀਓ ਸਪਾਈਸ ਦੀ ਟੀਮ ਦਾ ਬੜਾ ਸਹਿਯੋਗ ਹੈ ਸਾਡੇ ਨਾਲ, ਤੇ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਆਪਾਂ ਇੱਥੇ ਜਲੰਧਰ ਵਾਲੇ ਸਟੂਡੀਓ 'ਚ ਬੈਠੇ ਹਾਂ।
ਬਿਲਕੁਲ ਜੀ। ਸੋ ਜਲੰਧਰ ਵਾਲੇ ਸਟੂਡੀਓ 'ਚ ਵੀ ਤੁਹਾਡਾ ਨਿੱਘਾ ਸਵਾਗਤ ਹੈ। ਵੈਰੋਵਾਲੀਆ, ਸੱਤਾ ਵੈਰੋਵਾਲੀਆ, ਇਹ ਨਾਮ ਦੇ ਪਿੱਛੇ ਕੀ ਕਹਾਣੀ ਹੈ?
ਵੈਰੋਵਾਲ ਮੇਰਾ ਪਿੰਡ ਹੈ ਜੀ, ਤੇ ਖਡੂਰ ਸਾਹਿਬ ਲਾਗੇ ਮੇਰਾ ਪਿੰਡ ਪੈਂਦਾ, ਗੋਇੰਦਵਾਲ ਸਾਹਿਬ ਲਾਗੇ।
ਤੇ ਘਰਦਿਆਂ ਨੇ ਤੇ ਨਾਂ ਚਲੋ ਸਤਨਾਮ ਸਿੰਘ ਰੱਖਿਆ ਸੀ ਤੇ ਯਾਰ ਬੇਲੀ ਸੱਤਾ ਕਹਿੰਦੇ ਸੀ।
ਜੀ।
ਤੇ ਬਾਕੀ ਗੀਤਾਂ ਦੇ ਵਿੱਚ ਸੱਤਾ ਫਿੱਟ ਬਹਿੰਦਾ ਸੀ ਤੇ ਫਿਰ ਵੈਰੋਵਾਲੀਆ ਮੈਂ ਆਪਣੀ ਪਛਾਣ, ਕਿਉਂਕਿ ਮੈਂ ਦੇਬੀ ਮਖਸੂਸਪੁਰੀ ਸਾਹਿਬ ਤੋਂ ਬਹੁਤ ਪ੍ਰਭਾਵਿਤ ਹਾਂ।
ਜੀ, ਜੀ।
ਤੇ ਈਵਨ ਮੇਰੇ ਖਿਆਲ ਅਸੀਂ ਪਹਿਲਾ ਗਾਣਾ ਕਰਦੇ ਹਾਂ ਤਾਂ ਗੱਲ ਵੀ ਚੱਲੀ ਸੀ ਕਿ ਕਹਿੰਦੇ ਕਿ ਆਪਾਂ ਵੈਰੋਵਾਲੀਆ ਲਾਹ ਦਈਏ, ਬਹੁਤ ਲੰਮਾ ਵਾ, ਔਖਾ ਵਾ। ਤੇ ਮੈਨੂੰ ਲੱਗਦਾ ਸੀ ਕਿ ਮੈਂ ਕਿਹਾ ਜੇ ਮਖਸੂਸਪੁਰ ਵੀ ਚੱਲ ਸਕਦਾ ਤੇ ਫਿਰ ਹੌਲੀ ਹੌਲੀ ਜੇ ਮਹਾਰਾਜ ਕਿਰਪਾ ਕਰੂ ਤੇ ਫਿਰ ਵੈਰੋਵਾਲ ਵੀ ਚੱਲੂਗਾ।
<laughs> ਪਿੰਡ ਦੇ ਨਾਲ ਜਿਹੜੀ ਯਾਦ ਹੈ, ਉਹ ਤੁਸੀਂ ਉਹਨੂੰ ਬਣਾ ਕੇ ਰੱਖਿਆ, ਆਪਣੇ ਨਾਲ ਪਿੰਡ ਦੀ ਹੋਂਦ ਨੂੰ ਬਣਾ ਕੇ ਰੱਖਿਆ। ਸੱਤਾ ਵੈਰੋਵਾਲੀਆ ਅੱਜ ਹਰ ਕਿਸੇ ਨੂੰ ਪਤਾ ਹੈ ਨਿਊਜ਼ੀਲੈਂਡ ਦੇ ਵਿੱਚ, ਪਰ ਜਿਸ ਵੇਲੇ ਨਿਊਜ਼ੀਲੈਂਡ ਦੀ ਉਸ ਮੁਕੱਦਸ ਧਰਤੀ ਤੇ ਕਦਮ ਰੱਖਿਆ ਸੀ ਤਾਂ ਕੀ ਕੀ ਬਦਲਾਅ ਆਏ ਔਰ ਸੋਚਿਆ ਸੀ ਵੀ ਅੱਜ ਇੰਨਾ ਉੱਚਾ ਨਾਮ ਹੋ ਜਾਊਗਾ ਕਿ ਗੁਰਸ਼ਬਦ, ਅਮਰਿੰਦਰ ਇੰਨਾ ਪਿਆਰ ਦੇਣਗੇ?
ਭੈਣ ਜੀ, ਮੈਨੂੰ ਲੱਗਦਾ ਜਿਹੜਾ ਹੈ ਨਾ ਕੁਦਰਤ ਨੇ ਆਪਣੇ ਆਪ ਹੀ ਮਿੱਥਿਆ ਹੁੰਦਾ ਕਿ ਕਿਹੜੇ ਬੰਦੇ ਨੇ, ਕਹਿੰਦੇ ਹੁੰਦੇ ਵੀ ਕਿੱਥੇ ਜਾ ਕੇ ਉਜਾਗਰ ਹੋਣਾ ਜਾਂ ਕਹਿ ਲਓ ਵੀ ਕਿੱਥੇ ਲੋਕਾਂ ਨੂੰ ਪਤਾ ਲੱਗਣਾ। ਕਿਉਂਕਿ ਮੈਂ ਇੱਥੋਂ ਜਿੱਦਾਂ ਕਹਿ ਲਓ ਕਿ ਸਿੱਖਣ ਦਾ ਬਾਹਲਾ ਮੌਕਾ ਨਹੀਂ ਸੀ ਮਿਲਿਆ, ਸਬੱਬ ਨਹੀਂ ਬਣਿਆ। ਸਕੂਲ, ਕਾਲਜ, ਯਾਰਾਂ ਦੋਸਤਾਂ ਦੀਆਂ ਮਹਿਫਲਾਂ 'ਚ ਗਾਉਂਦੇ ਗਾਉਂਦੇ, ਸਕੂਲ ਕਵੀਸ਼ਰੀ ਗਾਉਂਦਿਆਂ ਗਾਉਂਦਿਆਂ, ਹੈ ਨਾ, ਤੇ ਇੱਥੇ ਗਾਉਂਦੇ ਰਹੇ। ਫਿਰ 3-4 ਸਾਲ ਖੇਤੀ ਵੀ ਕੀਤੀ ਇੱਥੇ, ਤੇ ਉਦੋਂ ਸਟੇਜਾਂ ਸਾਰੀਆਂ ਜਿੱਦਾਂ ਕਹਿ ਲਓ ਕਾਲਜ ਵਾਲੀਆਂ ਵੀ ਛੁੱਟ ਗਈਆਂ, ਮਹਿਫਲਾਂ ਛੁੱਟ ਗਈਆਂ। ਤੇ ਜਦੋਂ ਫਿਰ ਨਿਊਜ਼ੀਲੈਂਡ ਜਾਣ ਦਾ ਵੀ ਪ੍ਰੋਗਰਾਮ ਬਣਿਆ, ਫਿਰ ਲੱਗਦਾ ਸੀ ਕਿ ਸਾਰਾ ਕੁਝ ਛੁੱਟ ਗਿਆ।
ਹੈ ਨਾ, ਵੀ ਪਰਦੇਸ ਦੇ ਵਿੱਚ ਆ ਗਏ ਤੇ ਹੁਣ
ਉੱਥੇ ਜਾ ਕੇ ਪਤਾ ਨਹੀਂ ਕੀ ਮਾਹੌਲ ਮਿਲਣਾ। ਤੇ ਪਰ ਜਿੱਦਾਂ ਕਹਿ ਲਓ ਕਿ ਜਿਹੜਾ ਇੱਥੇ ਵੀ ਟਾਈਮ ਮੈਂ ਖੇਤੀ ਵੀ ਕਰਦਾ ਰਿਹਾ ਤੇ ਮਾਲਕ ਵੱਲੋਂ ਜਿੱਦਾਂ ਕਹਿ ਲਓ ਕਿ ਉਹ ਗੀਤ ਕਾਫੀ ਲਿਖੇ ਗਏ ਉਦੋਂ।
ਅੱਛਾ।
ਤੇ ਜਿੰਨਾ ਆਉਂਦਾ ਸੀ ਫਿਰ ਲਿਖੀ ਜਾਂਦੇ ਹਾਂ ਕਿ ਵੀ ਲਿਖੀ ਜਾਣਾ, ਚਲੋ ਕਦੇ ਨਾ ਕਦੇ ਕੁਛ ਵੀ ਬਣੂਗਾ ਹੀ।
ਜੀ।
ਫਿਰ ਨਿਊਜ਼ੀਲੈਂਡ ਵੀ ਜਦੋਂ ਗਏ ਆ ਇੱਥੋਂ ਤੇ ਇੱਕ ਵਾਰੀ, ਕਿਉਂਕਿ ਜਿਹੜੀਆਂ ਮੇਰੀਆਂ ਡਾਇਰੀਆਂ ਸੀਗੀਆਂ ਗੀਤਾਂ ਵਾਲੀਆਂ, ਉਹ ਮੈਂ ਛੱਡ ਨਹੀਂ ਸਕਿਆ, ਕਹਿੰਦੇ ਨਹੀਂ, ਉਹੀ ਨਾ, ਉਹ ਛੱਡ ਨਹੀਂ ਸਕਿਆ, ਮੈਂ ਨਾਲ ਲੈ ਗਿਆ।
ਭਾਂ ਭਾਂ ਕਰਦੀਆਂ ਸੀ।
ਤੇ ਬਾਕੀ ਉੱਥੇ ਜਾ ਕੇ ਕੁਦਰਤ ਵੱਲੋਂ ਜਦੋਂ ਮੈਂ ਪਰਦੇਸ ਵੇਖਿਆ, ਫਿਰ ਪਰਦੇਸ ਦੇ ਜਿਹੜੀ ਅਸਲ ਸੱਚਾਈਆਂ, ਉਹ ਅੱਗੇ ਕੱਲ੍ਹ ਗੱਲ ਕਰਦੇ ਹਾਂ ਕਿ ਮੈਨੂੰ ਇੱਕ ਵੀਰ ਗੱਲ ਕਰਦਾ ਸੀ, ਕਹਿੰਦਾ ਤੂੰ ਅਸਲ ਦੇ ਵਿੱਚ ਜੋ ਹੈਗਾ ਨਾ ਸੱਚ, ਉਹ ਬਿਆਨ ਕਰਤਾ, ਕੋਈ ਚੀਜ਼ ਲੁਕਾਈ ਨਹੀਂ। ਤੇ ਉਹ ਵਾਕਿਆ ਹੀ ਫਿਰ ਉਹ ਜਿਵੇਂ ਜਿਵੇਂ ਕੁਦਰਤ ਲਿਖਾਉਂਦੀ ਗਈ ਤੇ ਉਹ ਰੱਬ ਦਾ ਸਬੱਬ ਹੀ ਚਲੋ, ਆਪਣੇ ਗੀਤ ਪਹਿਲੀ ਵਾਰੀ ਸ਼ੌਂਕ ਸੀਗਾ ਤੇ ਫਿਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਐਡਾ ਵਧੀਆ ਨਹੀਂ ਇੱਕ ਗੀਤ ਹੋਇਆ, ਉਹ ਹਾਲੇ ਵੀ ਪਿਆ ਸਾਡੇ ਕੋਲ, ਅਸੀਂ ਕੀਤਾ ਨਹੀਂ।
ਅੱਛਾ।
ਫਿਰ ਹਰਜੀਤ ਮੈਨੂੰ ਕਹਿੰਦੀ ਕਿ ਜੇ ਤੁਸੀਂ ਕਰਨਾ ਵਾ ਤੇ ਫਿਰ ਸਿੱਖ ਕੇ ਕਰੋ, ਤੇ ਜੇ ਆਉਣਾ ਹੀ ਆ। ਫਿਰ ਸਿੱਖਣਾ ਵੀ ਸ਼ੁਰੂ ਕੀਤਾ ਤੇ ਜ਼ਿੰਮੇਵਾਰੀਆਂ ਬਹੁਤ, ਵੀ ਔਖਾ ਹੋ ਜਾਂਦਾ ਵਾ ਉੱਥੇ, ਕੰਮ ਕਲਚਰ ਆ।
ਜੀ।
ਪਰ ਫਿਰ ਵੀ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਆਪਣੇ ਆਪ ਨੂੰ ਨਿਖਾਰ ਸਕਦੇ ਹਾਂ ਤੇ ਓਨਾ ਕੁ ਕੀਤਾ।
ਬਿਲਕੁਲ।
ਤੇ ਫਿਰ ਚਲੋ ਸਾਡੇ ਗੀਤ ਹੋਏ ਕਦਰ, ਪਰ ਮਾਲਕ ਦੀ ਮਰਜ਼ੀ ਸੀ, ਉਹ ਤੋਂ ਪਹਿਲਾਂ ਮੇਰਾ ਸੱਤ ਜਾਣੀਆਂ ਗੀਤ ਜਿਹੜਾ ਸੀ ਉਹ ਵਾਇਰਲ ਹੋ ਗਿਆ।
ਤੇ ਸੱਤ ਜਾਣੀਆਂ ਨੇ ਮੈਨੂੰ ਸੱਤਾ ਵੈਰੋਵਾਲੀਆ ਬਣਾ ਦਿੱਤਾ ਵੈਸੇ। ਕਿ ਇੱਕ ਐਜ਼ ਅ ਲਿਰਿਸਿਸਟ ਉਹ ਇੱਕ ਕੁਦਰਤ ਵੱਲੋਂ ਹੀ ਅਲੱਗ ਜਿਹਾ ਗੀਤ ਸੀਗਾ ਤੇ ਉਹਨੂੰ ਸਾਰਿਆਂ ਪੰਜਾਬੀਆਂ ਨੇ ਬੜਾ ਪਿਆਰ ਦਿੱਤਾ।
ਕਿਆ ਬਾਤ ਹੈ।
ਅੱਜ ਵੀ ਜਿੱਥੇ ਜਾਈਏ ਫਿਰ ਇਹ ਨਹੀਂ ਕਿ ਨਹੀਂ ਤੇ ਅਕਸਰ ਕਿਹਾ ਜਾਂਦਾ ਵੀ ਇਹ ਤਾਂ ਜੀ 35 ਪਲੱਸ ਵਾਲਿਆਂ ਦਾ ਗੀਤ ਆ, ਪਰ ਮੇਰੇ ਕੋਲ ਕਈ ਵਾਰੀ 14 14, 15 15 ਸਾਲ ਦੇ ਮੁੰਡੇ ਵੀ ਆ ਜਾਂਦੇ ਆ ਵੀ ਭਾਜੀ ਉਹ ਗੀਤ ਸੁਣਾਇਓ। ਔਰ ਦੂਜੀ ਗੱਲ ਇਹ ਕਿ ਉਹਦਾ ਜਿਹੜਾ first impression is the last impression ਵਾਲੀ ਗੱਲ, ਕਿ ਲੋਕ ਅੱਜ ਵੀ ਮੈਨੂੰ ਕਹਿ ਦਿੰਦੇ ਕਿ ਜਿਹੜੀ ਪਹਿਲਾਂ ਬਹਿ ਕੇ ਰਾਅ ਵੀਡੀਓ ਸੀਗੀ ਉਹ ਜ਼ਿਆਦਾ ਵਧੀਆ ਲੱਗਦੀ ਹੈ ਨਾ।
ਉਹ ਜ਼ਿਆਦਾ ਵਧੀਆ ਸੀ।
ਤੇ ਫਿਰ ਉਸ ਤੋਂ ਬਾਅਦ ਕੁਦਰਤ ਦਾ ਸਬੱਬ, ਉੱਥੇ ਗੁਰਸ਼ਬਦ ਹੋਣੀ ਵੀ ਨਿਊਜ਼ੀਲੈਂਡ ਜਾ ਕੇ ਮਿਲੇ ਤੇ ਫਿਰ ਉਹਨਾਂ ਨਾਲ ਗੀਤਕਾਰੀਆਂ ਦਾ ਸਬੱਬ ਬਣਿਆ।
ਜੀ ਜੀ
ਗੀਤਕਾਰੀਆਂ ਤੋਂ ਬਾਅਦ ਫਿਰ ਹੌਲੀ ਹੌਲੀ ਕੰਮ ਫਿਲਮਾਂ ਵੱਲ ਨੂੰ ਚੱਲ ਪਿਆ। ਤੇ ਫਿਲਮਾਂ ਦੇ ਵਿੱਚ ਚਲੋ ਮੇਰੇ ਮਾਲਕ ਵੱਲੋਂ, ਚਲੋ ਵੀ ਉਹਦੀ ਮਿਹਰਬਾਨੀ ਹੈ ਮਾਲਕ ਦੀ ਕਿ ਮੇਰਾ ਪਹਿਲਾ ਗੀਤ ਅਮਰਿੰਦਰ ਭਾਜੀ ਨੇ ਗਾਇਆ ਫਿਲਮ ਦੇ ਵਿੱਚ, ਹਨਾ, ਭੱਜੋ ਵੀਰੋ ਦੇ ਵਿੱਚ। ਤੇ ਭੱਜੋ ਵੀਰੋ ਵਿੱਚ ਤਿੰਨ ਗੀਤ ਸੀਗੇ। ਫਿਰ ਚੱਲ ਮੇਰਾ ਪੁੱਤ ਤਾਂ ਕਹਿ ਲਓ ਕਿ ਪਹਿਲੀ 'ਚ ਚਾਰ ਸੀਗੇ, ਦੂਜੀ 'ਚ ਛੇ ਗੀਤ ਸੀਗੇ ਤੇ ਤੀਸਰੀ ਦੇ ਵਿੱਚ ਵੈਸੇ ਗਾਣੇ ਘੱਟ ਕੀਤੇ ਹੋਏ 'ਚ ਮੇਰਾ ਇੱਕ ਗੀਤ ਸੀਗਾ ਪੈਂਡਾ ਉਮਰਾਂ ਦਾ, ਤੈਂਡੇ ਨਾਲ ਹੋਵੇ, ਟਾਈਟਲ ਗੀਤ ਤਾਂ ਸੀ ਚਲੋ, ਹਨਾ। ਤੇ ਉਸ ਤੋਂ ਇਲਾਵਾ ਵੀ ਕੁਝ ਫਿਲਮਾਂ ਦੇ ਮੈਨੂੰ ਟਾਈਟਲ ਲਿਖਣ ਦਾ ਮੌਕਾ ਮਿਲਿਆ ਫਿਰ ਉਸ ਦੇ ਨਾਲ ਫਿਰ ਚਲੋ ਤੇ ਚੱਲੀ ਜਾਂਦਾ। ਪਰ ਮੈਨੂੰ ਇਹ ਸੀਗਾ ਕਿ ਆਪਣਾ ਕਰਨਾ ਵੀ ਕੁਝ ਨਾ ਕੁਝ ਆਪ ਵੀ ਗਾਈਏ, ਨਾਲ ਨਾਲ ਕਰਦੇ ਵੀ ਰਹੇ ਆ। ਪਰ ਜਿੱਦਾਂ ਜਿੱਦਾਂ ਸਬੱਬ ਬਣਦਾ ਗਿਆ ਨਾ ਕਿ ਕੋਈ ਸੋਸ਼ਲ ਇਸ਼ੂ ਆ ਗਿਆ, ਕਿਉਂਕਿ ਇੱਕ ਜਿਹੜਾ ਗੀਤਕਾਰ ਹੁੰਦਾ, ਆਰਟਿਸਟ ਹੁੰਦਾ, ਮੈਨੂੰ ਲੱਗਦਾ ਉਹ ਗੀਤ ਦੀ ਸਭ ਤੋਂ ਜਿਹੜੀ ਭਾਵੁਕ ਕੜੀ ਹੁੰਦੀ ਆ। ਤੇ ਜੇ ਕੋਵਿਡ ਆ ਗਿਆ ਤੇ ਲੱਗਾ ਵੀ ਆ ਹੁਣ ਲੋਕਾਂ ਵੀ ਹਾਂ, ਲੋਕਾਂ ਵਾਸਤੇ ਅਰਦਾਸ ਕਰ ਦਈਏ।
ਇਹਦੇ ਤੇ ਲਿਖ ਦਈਏ।
ਉਹਨਾਂ ਦਿਨਾਂ ਦੇ ਵਿੱਚ ਮੇਰਾ ਗੀਤ ਦੁਆਵਾਂ ਕਾਫੀ ਵਾਇਰਲ ਹੋਇਆ। ਤੇ ਉਹ ਫਿਰ ਉਸ ਤੋਂ ਬਾਅਦ ਅਸੀਂ ਬੰਦ ਖਿੜਕੀਆਂ ਹੀ ਕੀਤਾ।
ਮੈਂ ਚਾਹੂੰਗੀ ਕਿ ਤੁਸੀਂ ਥੋੜਾ ਜਿਹਾ ਸੁਣਾਓ ਵੀ ਸਾਨੂੰ।
ਹਾਂ, ਮੈਂ ਬੰਦ ਖਿੜਕੀਆਂ ਦਾ ਇੱਕ ਤੁਹਾਨੂੰ ਸਥਾਈ ਸੁਣਾਉਣਾ। ਉਹ ਬੱਸ ਕਰ ਜੀ ਹੁਣ ਬੱਸ ਕਰ ਜੀ, ਜ਼ਰਾ ਵੇਖ ਅਸਾਂ ਵੱਲ ਹੱਸ ਕਰ ਜੀ। ਬੱਸ ਕਰ ਜੀ ਹੁਣ ਬੱਸ ਕਰ ਜੀ, ਜ਼ਰਾ ਵੇਖ ਅਸਾਂ ਵੱਲ ਹੱਸ ਕਰ ਜੀ। ਹੁਣ ਮਹਾਮਾਰੀਆਂ ਵਸ ਕਰ ਜੀ, ਇਨਸਾਨ ਗਏ ਆ ਤੇਰੇ ਡੋਲ ਓ ਦੁਨੀਆ ਦਿਆ ਵਲੀਆ। ਬੰਦ ਖਿੜਕੀਆਂ ਖੋਲ ਓ ਦੁਨੀਆ ਦਿਆ ਵਲੀਆ, ਬੰਦ ਖਿੜਕੀਆਂ ਖੋਲ ਓ ਦੁਨੀਆ ਦਿਆ ਵਲੀਆ।
ਕਿਆ ਬਾਤ।
ਬਸ ਕਰ ਜੀ ਹੁਣ ਬਸ ਕਰ ਜੀ, ਜ਼ਰਾ ਵੇਖ ਅਸਾਂ ਵੱਲ ਹੱਸ ਕਰ ਜੀ।
ਕਿਆ ਬਾਤ ਹੈ! ਤੁਸੀਂ ਉਹ ਆਪਣਾ ਜਿਹੜਾ ਗੀਤਕਾਰੀ ਦਾ ਸਿਲਸਿਲਾ ਬਸ ਨਹੀਂ ਕੀਤਾ। ਪਰ ਇੱਥੇ ਇੱਕ ਮੈਂ ਇੱਕ ਗੱਲ ਸੋਚਦੀ ਹਾਂ ਵੀ ਬਹੁਤੇ ਲੋਕ ਜਿਹੜੇ ਨੇ ਉਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਅਮਰਿੰਦਰ ਗਿੱਲ ਹੋਣਾਂ ਦੀ ਚੱਲ ਮੇਰਾ ਪੁੱਤ ਚ ਇੰਨੇ ਗਾਣੇ ਕੀਤੇ ਜਾਂ ਉਹਨਾਂ ਦੀਆਂ ਕਈ ਫਿਲਮਾਂ ਦੇ ਵਿੱਚ। ਕੋਈ ਵੀ ਗੀਤਕਾਰ ਕਿਉਂ ਨਾ ਹੋਵੇ, ਗਾਇਕ ਨੂੰ ਇੱਕ ਪਛਾਣ ਮਿਲ ਜਾਂਦੀ ਹੈ, ਫਿਲਮ ਨੂੰ ਬੜਾ ਪਿਆਰ ਮਿਲਦਾ ਆ, ਗਾਣੇ ਨੂੰ ਬੜਾ ਪਿਆਰ ਮਿਲਦਾ ਆ, ਗੀਤਕਾਰ ਕਿਉਂ ਪਿੱਛੇ ਰਹਿ ਜਾਂਦਾ ਹੈ?
ਨਹੀਂ, ਮੈਨੂੰ ਲੱਗਦਾ ਭੈਣ ਜੀ ਅਸਲ ਦੇ ਵਿੱਚ ਨਾ ਚਲੋ ਗੀਤਕਾਰ ਇੱਕ ਹੈ ਹੀ ਪਿੱਛੇ ਪੋਸਟ ਪ੍ਰੋਡਕਸ਼ਨ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਹੁੰਦਾ ਹਨਾ, ਤੇ ਉਹ ਹਰ ਗੀਤ ਦੇ ਵਿੱਚ ਗੀਤਕਾਰ ਆ ਨਹੀਂ ਸਕਦਾ।
ਹੂੰ ਹੂੰ ਪਰ ਜੇ ਇੱਦਾਂ ਹੋਵੇ ਜੀ।
ਪਰ ਹੁਣ ਚਲੋ ਜਿਵੇਂ ਜਿਵੇਂ ਸਮਾਂ ਬਦਲਿਆ ਵਾ ਤੇ ਲੋਕਾਂ ਸੋਸ਼ਲ ਮੀਡੀਆ ਨੇ ਬੜਾ, ਜਿਹੜੇ ਗੀਤਕਾਰਾਂ ਨੇ ਆਪਣੀ ਮਿਹਨਤ ਕੀਤੀ, ਕੋਸ਼ਿਸ਼ ਕੀਤੀ ਆ, ਉਹ ਜਿਹੜੇ ਚੰਗੇ ਬੁਲਾਰੇ ਆ ਉਹ ਆ ਕੇ ਆਪ ਅੱਗੇ ਬੋਲਣ ਲੱਗੇ ਆ ਤੇ ਲੋਕਾਂ ਨੂੰ ਪਤਾ ਲੱਗਣ ਲੱਗ ਪਿਆ ਕਿ ਹਾਂ ਫਲਾਣਾ ਗੀਤਕਾਰ ਆ, ਹਨਾ।
ਹੂੰ ਜੀ। ਹੂੰ ਹੂੰ ਜੀ। ਗੀਤ ਵੀ ਹੈ, ਹਾਂ ਜੀ।
ਤੇ ਕਿਉਂਕਿ ਗੀਤਕਾਰ ਜਿੰਨਾ ਖਜ਼ਾਨਾ ਕਿਸੇ ਕੋਲ ਵੀ ਨਹੀਂ ਹੁੰਦਾ, ਆਪਣੀ ਸ਼ੇਰੋ ਸ਼ਾਇਰੀ ਆਪ ਸੁਣਾਉਣ ਲੱਗੇ ਆ।
ਬਿਲਕੁਲ ਸਹੀ। ਹੂੰ ਹੂੰ
ਤੇ ਦੂਜੀ ਗੱਲ ਇਹ ਆ, ਗੀਤਕਾਰ ਕਹਿੰਦੇ ਵੀ ਪੜ੍ਹਿਆ ਲਿਖਿਆ ਹੋਣਾ, ਪੜ੍ਹੇ ਲਿਖੇ ਦਾ ਭਾਵ ਇਹ ਨਹੀਂ ਵੀ ਚਲੋ ਸਾਹਿਤ ਪੜ੍ਹਦੇ ਆ ਗੀਤਕਾਰ, ਉਹਦੇ ਵਿੱਚ ਜਾਂ ਜ਼ਿੰਦਗੀ ਨੂੰ ਪੜ੍ਹਦੇ ਆ ਤੇ ਉਹਦੇ ਵਿੱਚੋਂ ਗੀਤ ਨਿਕਲਦੇ ਆ।
ਹੂੰ ਹੂੰ ਜੀ।
ਮੈਨੂੰ ਲੱਗਦਾ ਜਿਹੜਾ ਪਿੱਛੇ ਜਿਹੜਾ ਬਿਜ਼ਨਸਮੈਨ ਜਿਹੜਾ ਗੀਤਕਾਰ ਬਹੁਤ ਘੱਟ ਹੁੰਦੇ ਆ।
ਉਹੀ ਮੈਂ ਕਹਿਣ ਲੱਗੀ ਸੀ ਵੀ ਨੰਦ ਲਾਲ ਨੂਰਪੁਰੀ ਵਰਗੇ ਵੀ ਹੋਏ ਗੀਤਕਾਰ, ਪਰ ਉਹਨਾਂ ਨੂੰ ਆਖਰ ਮੁਫਲਸੀ 'ਚ ਜੀਣਾ ਪਿਆ।
ਹਾਂ ਹਾਂ, ਕਿਉਂਕਿ ਹਾਂਜੀ, ਜਿੰਨਾ ਚਿਰ ਪਤਾ ਨਹੀਂ ਆ ਕਿ ਕਿੱਥੋਂ ਰੋਇਲਟੀ ਲੈਣੀ ਆ ਜਾਂ ਆਪਣਾ ਕੰਟੈਂਟ ਕਿਵੇਂ ਵੇਚਣਾ ਕਿਵੇਂ ਆ।
ਹੂੰ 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 ਬਿਲਕੁਲ।
ਅਸਲ 'ਚ ਬਹੁਤੀ ਸਾਡੀ ਗੀਤਕਾਰਾਂ ਦੀ ਇਹੀ ਮਾਰ ਹੁੰਦੀ ਕਿ ਸਾਨੂੰ ਵੇਚਣਾ ਨਹੀਂ ਆਉਂਦਾ।
ਵੇਚਣਾ ਨਹੀਂ ਆਉਂਦਾ ਉਹੀ।
ਹਾਂਜੀ
ਪਰ ਹੁਣ ਕੀ ਆ ਕਿ ਜਿੱਦਾਂ ਹੁਣ ਕਰਨ ਔਜਲਾ ਕਹਿ ਲਓ, ਹੈਪੀ ਰਾਏਕੋਟੀ ਕਹਿ ਲਓ, ਦੂਜਿਆਂ ਨੂੰ ਗੀਤ, ਜਾਂ ਸਿੱਧੂ ਮੂਸੇਵਾਲੇ ਨੇ ਵੀ ਪਹਿਲਾਂ ਲੋਕਾਂ ਨੂੰ ਗੀਤ ਆਪਣੇ ਵੰਡੇ ਸੀ, ਫਿਰ ਹੌਲੀ ਹੌਲੀ ਲੱਗਾ ਕਿ ਮੈਂ ਵੀ ਗਾਵਾਂ।
ਹਾਂਜੀ ਹਾਂਜੀ
ਸੱਤਾ ਵੈਰੋਵਾਲੀਆ ਵੀ ਹੁਣ ਆਪ ਗਾਉਣ ਵਾਲੇ ਪਾਸੇ ਹੋ ਗਿਆ। ਸੋ ਉਹਦੇ ਲਈ ਬਕਾਇਦਾ ਸਿਖਲਾਈ ਵੀ ਲਈ ਫਿਰ ਤੁਸੀਂ?
ਹਾਂਜੀ ਹਾਂਜੀ, ਮੈਂ ਉਹੀ ਗੱਲ ਪਹਿਲਾਂ ਵੀ ਕਰਦਾ ਸੀਗਾ ਕਿ ਪਹਿਲਾਂ ਉੱਥੇ ਜਾ ਕੇ ਸਿੱਖਿਆ ਤੇ ਹਾਂਜੀ, ਨਿਊਜ਼ੀਲੈਂਡ।
ਨਿਊਜ਼ੀਲੈਂਡ 'ਚ ਹੀ ਕਿਉਂ? ਇੱਥੇ ਘਰਦਿਆਂ ਵੱਲੋਂ ਜਿਵੇਂ ਕਿ ਆਪਾਂ ਗੱਲ ਕਰਦੇ ਸੀ।
ਹਾਂ, ਕਿਉਂਕਿ ਜਿਹੜੇ ਮਾਹੌਲ ਦੇ ਵਿੱਚ ਮੈਂ ਪਲਿਆ ਹੈ ਨਾ ਜੀ, ਮੈਂ ਪਿੰਡ ਵਾਲਾ ਸਕੂਲ ਸੀਗਾ ਤੇ ਪਿੰਡ ਵਾਲਾ ਹੀ ਕਾਲਜ ਸਾਡਾ ਰਿਹਾ।
ਹੂੰ
ਮੇਰੀ ਸਾਰੀ ਸਟੱਡੀ ਜਿਹੜੀ ਖਡੂਰ ਸਾਹਿਬ ਹੋਈ ਹੈ।
ਜੀ। ਹੂੰ
ਤੇ ਜਿਹੜੇ ਟਾਈਮ ਦੇ ਵਿੱਚ ਅਸੀਂ ਪੜ੍ਹਦੇ ਸੀ ਉਦੋਂ ਕਹਿ ਲਓ ਕਿ ਉਦੋਂ ਕੋਈ ਵੀ ਨਹੀਂ ਮਿਊਜ਼ਿਕ ਟੀਚਰ ਨਹੀਂ ਸੀ ਉੱਥੇ।
ਜੀ।
ਤੇ ਆਉਂਦੇ ਸੀ ਸਾਡੇ ਫੰਕਸ਼ਨ ਹੁੰਦੇ ਸੀਗੇ ਸਾਰਾ ਕੁਝ, ਉਦੋਂ ਲੋੜ ਅਨੁਸਾਰ ਸੱਦਦੇ ਸੀ, ਪਰ ਕੋਈ ਜੇ ਪੱਕਾ ਟੀਚਰ ਨਹੀਂ ਸੀ ਵੀ ਜਿਹੜਾ ਸਿਖਾਉਂਦਾ ਹੋਵੇ। ਨਹੀਂ ਤੇ ਅਕਸਰ ਟੀਚਰ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਆਹ ਬੱਚਾ ਕੁਛ ਕਰ ਸਕਦਾ ਤੇ ਉਹ ਕਰਦੇ।
ਹੂੰ
ਫਿਰ ਦੂਜੀ ਗੱਲ ਇਹ ਸੀ ਵੀ ਘਰਦਿਆਂ ਦਾ ਉਦੋਂ, ਹੁਣ ਤਾਂ ਸੁੱਖ ਨਾਲ ਮਹਾਰਾਜ ਦੀ ਕਿਰਪਾ ਵਾ ਕਿ ਇੰਡਸਟਰੀ ਬੜੀ ਤਕੜੀ ਹੋ ਗਈ ਹੈ, ਬਹੁਤ ਵੱਡੀ ਇੰਡਸਟਰੀ ਹੋ ਗਈ ਮਿਊਜ਼ਿਕ ਦੀ।
ਜੀ। ਬਿਲਕੁਲ। ਹੂੰ।
ਉਦੋਂ ਮਾਪਿਆਂ ਨੂੰ, ਪਿੰਡਾਂ ਵਾਲਿਆਂ ਨੂੰ ਤੇ ਖਾਸ ਕਰਕੇ ਇਹ ਬਹੁਤ ਛੋਟਾ ਕਿੱਤਾ ਲੱਗਦਾ ਸੀਗਾ ਤੇ ਉਹ ਆਂਹਦੇ ਹੁੰਦੇ ਸੀ ਤੂੰ ਕਿਹੜੇ ਕੰਮ 'ਚ ਪਿਆ, ਹਨਾ।
ਨਹੀਂ ਪਤਾ ਸੀ। ਹੂੰ <laughs> ਜੀ।
ਤੇ ਘਰਦਿਆਂ ਵੱਲੋਂ ਵੀ ਨਹੀਂ ਸੀ ਉਦੋਂ ਕੋਈ ਰਿਸਪੌਂਸ ਨਹੀਂ ਸੀਗਾ।
ਹੂੰ ਹੂੰ
ਤੇ ਬਾਕੀ ਉਹ ਇਹ ਵੀ ਸੀਗਾ ਵੀ ਭਾਵੇਂ ਜਿੱਦ ਕਰਦੇ ਤੇ ਇੱਕ ਦੋ ਗੀਤ ਕਰਾ ਵੀ ਦਿੰਦੇ।
ਹੂੰ
ਦੂਜਾ ਗੱਲ ਇਹ ਹੁੰਦਾ ਵੀ ਪਿੰਡਾਂ ਵਾਲੇ ਮੱਧ ਵਰਗੀ ਕਿਸਾਨਾਂ ਦੇ ਪੁੱਤ ਆ ਤੇ ਉਹਨਾਂ ਕੋਲ ਵਾਧੂ ਵੀ ਨਹੀਂ ਪਏ, ਸੋ ਆਪ ਵੀ ਜਿੱਦ ਨਹੀਂ ਕੀਤੀ।
ਹੂੰ ਜੀ। ਹੂੰ।
ਤੇ ਫਿਰ ਜਿੱਦਾਂ ਕਹਿ ਲਓ ਵੀ ਚਲੇ ਗਏ।
ਪਰ ਸ਼ੌਕ ਨਹੀਂ ਮਰਨ ਦਿੱਤਾ।
ਹਾਂਜੀ, ਸ਼ੌਂਕ ਨਹੀਂ ਮਰਨ ਦਿੱਤਾ।
<chuckles> ਹੂੰ
ਤੇ ਉਹ ਇੱਕ ਵਾਰੀ ਮੈਂ ਪੋਸਟ ਪੜ੍ਹਦਾ ਹਾਂ ਕਿ ਇੱਕ ਵਾਰੀ ਕਹਿੰਦੇ ਵੀ ਕੋਈ ਸਿੰਗਰ ਬੜਾ ਵਧੀਆ ਸੀ, ਮਤਲਬ ਸ਼ੌਂਕ ਸੀਗਾ ਤੇ ਉਹਨੂੰ ਘਰੋਂ ਗਰੀਬ ਸੀਗਾ, ਤੇ ਉਹ ਕਿਸੇ ਨੇ ਕਿਹਾ ਵੀ ਤੂੰ ਇੱਦਾਂ ਕਰ ਵੀ ਮਿਹਨਤ ਕਰ, ਉਹਦੇ ਵਾਸਤੇ ਪੈਸਾ ਵੀ ਨਾਲ ਜ਼ਰੂਰੀ ਆ।
ਹੂੰ ਹੂੰ ਅੱਛਾ। ਜ਼ਰੂਰੀ ਹੈ। ਹੂੰ
ਤੇ ਉਹ ਕਹਿੰਦੇ ਵੀ ਉਹ ਸਿੱਖ ਨਹੀਂ ਸਕਿਆ, ਪਰ ਉਹਨੇ ਮਿਹਨਤ ਕਰਕੇ ਮਿਸਤਰੀ ਬਣ ਗਿਆ।
<laughs>
ਤੇ ਉਹ ਮਿਸਤਰੀ ਬਣ ਕੇ ਫਿਰ ਉਹ ਕਹਿੰਦੇ ਵੀ ਉਹਨੇ ਆਪਣੇ 'ਤੇ ਪੈਸੇ ਵੀ ਲਾਏ, ਫਿਰ ਉਹਨੇ ਉਹ ਵੀ ਸ਼ੌਂਕ ਪੂਰਾ ਕੀਤਾ।
ਹੂੰ
ਸੋ ਨਾਲ ਨਾਲ ਮਿਸਤਰੀ ਬਣਨ ਦੀ ਵੀ ਕੋਸ਼ਿਸ਼ ਕੀਤੀ ਆ ਤੇ ਨਾਲ ਨਾਲ ਗਾਇਕ ਬਣਨ ਦੀ ਵੀ ਕੋਸ਼ਿਸ਼ ਕੀਤੀ ਆ।
ਹਾਂ।
ਪਰ ਉਹ ਮਾਲਕ ਵੱਲੋਂ ਬਲੈਸਡ ਆ ਵੀ ਚਲੋ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਸਾਡੇ ਜਿੰਨੇ ਵੀ ਭਰਾ ਵਾ, ਉਹਨਾਂ ਨੇ ਸਾਨੂੰ ਮਿਹਨਤ ਕਰਦਿਆਂ ਵੇਖਿਆ ਵਾ ਤੇ ਉਹ ਹੁਣ ਨਾਲ ਵੀ ਖੜ੍ਹੇ ਆ ਸਾਰੇ ਜਣੇ, ਉਹ ਹਰ ਤਰ੍ਹਾਂ ਨਾਲ ਖਲੋਤੇ।
ਹੂੰ ਬਿਲਕੁਲ
ਔਰ ਸਭ ਤੋਂ ਵੱਧ ਜਿਹੜਾ ਮੈਨੂੰ ਆਪਣਾਪਨ ਮਿਲਿਆ ਨਿਊਜ਼ੀਲੈਂਡ ਦੇ ਵਿੱਚ ਜਾ ਕੇ, ਸਾਰਿਆਂ ਨੇ ਮੈਨੂੰ ਆਪਣਾ ਸਮਝ ਕੇ ਮੇਰੀ ਹਰ ਵਾਰੀ ਸਪੋਰਟ ਕੀਤੀ ਆ, ਤੇ ਮੈਂ ਉਮੀਦ ਕਰਦਾ ਐਤਕੀ ਵੀ ਜਿੱਦਾਂ ਉਹ ਵਧੀਆ ਸਪੋਰਟ ਕਰਨਗੇ।
ਜੀ, ਬਿਲਕੁਲ। ਪਰ ਜੇ ਅਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਵਾਰੀ ਬੜੇ ਲੋਕਾਂ ਨਾਲ ਧੱਕਾ ਵੀ ਹੋਇਆ ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਜਿੱਦਾਂ ਕਹਿ ਲਓ ਵੀ ਕੰਟਰੈਕਟ ਦੇ ਬੇਸ 'ਤੇ ਕਹਿ ਲਓ ਜਾਂ ਅਦਰਵਾਈਜ਼ ਵੀ ਪਹਿਲੇ ਪਹਿਲਿਆਂ 'ਚ ਹੁੰਦਾ ਸੀਗਾ ਕਿ ਗਾਣਿਆਂ ਦੇ ਨਾਮ 'ਤੇ ਠੱਗਿਆ ਵੀ ਗਿਆ ਕਿ ਗਾਣਿਆਂ 'ਤੇ ਪੈਸੇ ਵੱਧ ਲਵਾ ਦਿੱਤੇ।
ਹਾਂਜੀ ਹਾਂਜੀ।
ਕਦੀ ਕੋਈ ਕੌੜਾ ਵੀ ਐਕਸਪੀਰੀਅੰਸ ਰਿਹਾ?
ਨਹੀਂ, ਕੌੜਾ ਐਡਾ ਨਹੀਂ ਰਿਹਾ, ਸ਼ੁਰੂ ਸ਼ੁਰੂ ਦੇ ਵਿੱਚ ਹੋਇਆ, ਉਹ ਵੀ ਆਪਣੇ ਯਾਰ ਦੋਸਤ ਨੇ ਇੱਕ ਗੀਤ ਜਾ ਕੇ ਆਪਣਾ ਨਾਮ ਪਾ ਕੇ, ਠੀਕ ਹੈ, ਕਿਸੇ ਕੋਲ ਗਵਾਤਾ ਸੀਗਾ।
ਹਾਂ,
ਅਤੇ ਉਸ ਤੋਂ ਇਲਾਵਾ ਨਹੀਂ ਕੋਈ ਵੀ, ਜਿਵੇਂ ਕਹਿ ਲਓ ਜੇ ਇੰਡਸਟਰੀ ਦੇ ਵਿੱਚ ਆਖਾਂ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਰੀ ਖੁਸ਼ਕਿਸਮਤੀ ਮੈਂ ਰਿਦਮ ਬੋਇਜ਼ ਨਾਲ ਕੰਮ ਕੀਤਾ ਅਤੇ ਮੈਨੂੰ ਮੇਰੀ ਮਿਹਨਤ ਦਾ ਜਿਹੜਾ ਜੋ ਜਿੰਨਾ ਮੇਰੇ ਲੈਵਲ ਦੇ ਹਿਸਾਬ ਨਾਲ ਮੇਰਾ ਬਣਦਾ ਕੰਮ ਸੀਗਾ, ਮੈਨੂੰ ਉਸ ਹਿਸਾਬ ਨਾਲ ਰੇਟ ਮਿਲਿਆ, ਫਿਰ ਹੌਲੀ ਹੌਲੀ ਵਧਿਆ ਵੀ, ਅਤੇ ਮੈਨੂੰ ਲੱਗਦਾ ਮੈਂ ਠੀਕ ਰਿਹਾ ਇਸ 'ਚ ਪੱਖੋਂ, ਕਿਉਂਕਿ ਮੈਨੂੰ ਚੰਗੇ ਬੰਦੇ ਜਿਹੜੇ ਮਿਲ ਗਏ ਹੈ ਨਾ, ਕਿ ਚਲੋ ਗੁਰਸ਼ਬਦ ਹੁਣੀ ਸੀਗੇ, ਅਮਰਿੰਦਰ ਭਾਜੀ ਹੁਣੀ, ਕਾਰਜ ਭਾਜੀ ਹੁਣੀ, ਅਤੇ ਉਹਨਾਂ ਨੇ ਇਹ ਗੱਲ ਦਾ ਵੀ ਉਹ ਕਾਫੀ ਖਿਆਲ ਰੱਖਦੇ ਆ।
ਓ ਪ੍ਰੋਫੈਸ਼ਨਲ। ਹੂੰ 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 ਜੀ ਜੀ।
ਹਾਂਜੀ
ਤੁਹਾਡੇ ਕਹਿੰਦੇ ਨੇ ਕਿ ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ, ਪਰ ਫਿਰ ਵੀ ਜੇ ਸੱਤਾ ਵੈਰੋਵਾਲੀਆ ਨੂੰ ਆਪਣੇ ਕਿਸੇ ਇੱਕ ਗਾਣੇ ਨੂੰ ਵੀ ਜਦੋਂ ਕਿਤੇ ਉਦਾਸ ਹੋਵੇ ਜਾਂ ਖੁਸ਼ ਹੋਵੇ ਜਾਂ ਕਦੀ ਲੱਗੇ ਵੀ ਮੇਰੇ ਦਿਲ ਦੇ ਕਰੀਬ ਇਹ ਗਾਣਾ, ਉਹ ਕਿਹੜਾ ਆ?
ਹਾਂਜੀ। ਵੈਸੇ ਤਾਂ ਸਾਰੇ ਹੀ ਮੇਰੇ ਹਿਸਾਬ ਨਾਲ ਕਰੀਬ ਆ। ਫਿਰ ਉਹੀ ਗੱਲ ਮੈਂ ਕਰਦਾ ਸੀ, ਸੱਤ ਜਾਣੀਆਂ ਦੀ ਫਰਮਾਇਸ਼ ਜ਼ਿਆਦਾ ਆਉਂਦੀ, ਗੀਤਕਾਰੀਆਂ ਦੀ ਫਰਮਾਇਸ਼ ਆਉਂਦੀ ਆ, ਅਤੇ ਕਿਉਂਕਿ ਹਾਂ, ਅਤੇ ਗੀਤਕਾਰੀਆਂ ਮੈਂ <clears throat> ਗਾਉਂਦਾ ਉਸ ਉਹ ਗੱਲਾਂ ਤੱਤੀਆਂ ਮਿੱਤਰੋ ਕਹਿਣ ਲੱਗੇ, ਕਿਤੇ ਆਪਣੇ ਨਾਲ ਹੀ ਖਹਿਣ ਲੱਗੇ ਜੀ।
ਪਲੀਜ਼ ਉਹ ਗਾ ਕੇ ਸੁਣਾਓ।
ਗੱਲਾਂ ਤੱਤੀਆਂ ਮਿੱਤਰੋ ਕਹਿਣ ਲੱਗੇ, ਕਿਤੇ ਆਪਣੇ ਨਾਲ ਹੀ ਖਹਿਣ ਲੱਗੇ। ਜੇਕਰ ਚੁੱਭਣ ਤਾਂ ਜਾਚਕ ਹਾਂ ਮਾਫੀਆਂ ਦੇ, ਹਾਂਜੀ ਮਾਫੀਆਂ ਦੇ, ਸਾਨੂੰ ਮਾਣ ਹੈ ਸੱਚੀਆਂ ਸੁੱਚੀਆਂ ਨੇ। ਕਲਮਾਂ ਫੜੀਆਂ ਤੇ ਲਿਖਣ ਜਵਾਕ ਬਹਿ ਗਏ, ਗੀਤਕਾਰੀਆਂ ਹੋ ਗਈਆਂ ਲੁੱਚੀਆਂ ਨੇ। ਕਲਮਾਂ ਫੜੀਆਂ ਤੇ ਲਿਖਣ ਜਵਾਕ ਬਹਿ ਗਏ, ਗੀਤਕਾਰੀਆਂ ਹੋ ਗਈਆਂ ਲੁੱਚੀਆਂ ਨੇ।
ਇਹ ਗੱਲ ਵਾਕਈ ਸੱਚ ਹੈ ਵੀ ਅੱਜ ਕੱਲ੍ਹ ਦੀ ਗੀਤਕਾਰੀ ਵੀ ਉਹੋ ਜਿਹੀ ਹੋ ਗਈ ਹੈ, ਤੇ ਕਿਹਨੂੰ ਕਸੂਰਵਾਰ ਮੰਨਦੇ ਹੋ ਇਸ ਚੀਜ਼ ਲਈ?
ਕਿਉਂ ਇਹ ਵੈਸੇ ਤਾਂ ਇੱਕ ਸਰਕਲ ਆ ਨਾ, ਜਿੱਦਾਂ ਕਹਿ ਲਓ ਪਹਿਲਾਂ ਲੱਗਦਾ ਹੁੰਦਾ ਸੀ ਕਿ ਅਸਲ 'ਚ ਪਹਿਲਾ ਕਸੂਰ ਗੀਤਕਾਰ ਦਾ, ਜਿਹਦੇ ਮਾਇੰਡ 'ਚ ਇਹੋ ਜਿਹੇ ਖਿਆਲ ਆਏ, ਕਿਉਂਕਿ ਕਹਿੰਦੇ ਜਿੱਦਾਂ ਦਾ ਬੰਦਾ ਹੋਵੇ ਉਵੇਂ ਦਾ ਹੀ ਉਹ ਲਿਖਦਾ ਹੈ ਨਾ।
ਹੂੰ ਹੂੰ <laughs> ਹੂੰ ਜੀ।
ਅਤੇ ਸਭ ਤੋਂ ਪਹਿਲਾ ਕਸੂਰ ਇਹ ਲੱਗਦਾ ਸੀ, ਪਰ ਫਿਰ ਬਾਅਦ 'ਚ ਹੌਲੀ ਹੌਲੀ ਸਮਝ ਆਈ ਵੀ ਨਹੀਂ, ਉਹ ਸਰਕਲ ਜਿਹੜਾ ਪੁੱਠੇ ਬੰਨੇ ਚੱਲਦਾ, ਅੱਗੋਂ ਵੀ ਡਿਮਾਂਡ ਉਹ ਆਉਣ ਲੱਗ ਪਈ ਆ, ਅਤੇ ਉਸ ਤਰੀਕੇ ਨਾਲ।
ਡਿਮਾਂਡ ਆਉਂਦੀ ਹੈ, ਬਿਲਕੁਲ ਸਹੀ।
ਬਾਕੀ ਨਹੀਂ, ਮੈਨੂੰ ਕਦੀ ਵੈਸੇ ਕਹਿ ਦਿੰਦੇ ਆ ਵੀ ਤੂੰ ਚੱਕਵਾਂ ਲਿਖਦੇ, ਚੱਕਵਾਂ ਲਿਖਦੇ।
ਤੁਹਾਨੂੰ ਵੀ ਆਈ ਕਦੇ ਇਹੋ ਜਿਹੀ ਡਿਮਾਂਡ? ਚੱਕਵਾਂ ਕਿਹੋ ਜਿਹਾ ਹੁੰਦਾ ਹੈ?
ਹਾਂ, ਉਹ ਪਤਾ ਨਹੀਂ।
ਉਹਦੀ ਪਰਿਭਾਸ਼ਾ ਪੁੱਛੀ ਕਦੇ ਤੁਸੀਂ?
ਚੱਕਵਾਂ ਅਸਲ ਦੇ ਵਿੱਚ ਉਹੀ ਕਹਿ ਦਿੰਦੇ ਆ ਵੀ ਜ਼ਿਆਦਾਤਰ ਹਥਿਆਰਾਂ ਵਾਲੇ ਗੀਤਾਂ ਨੂੰ, ਜਿਹਦੇ ਵਿੱਚ ਮਾਰ ਧਾੜ ਵਾਲੇ ਗੀਤਾਂ ਨੂੰ ਚੱਕਵਾਂ ਕਹਿ ਦਿੰਦੇ ਆ। ਪਰ ਮੇਰੇ ਹਿਸਾਬ ਨਾਲ ਤੇ ਚੱਕਵਾਂ ਉਹ ਹੁੰਦਾ ਸੀ ਜਿਹੜਾ ਮਾਣਕ ਸਾਹਿਬ ਗਾਉਂਦੇ ਰਹੇ ਆ, ਇੱਥੇ ਤਾਂ ਕਰਕੇ ਹਨਾ, ਜਿੱਥੇ ਹਿੱਕ ਦੇ ਜ਼ੋਰ ਨਾਲ ਗਾਉਣ, ਉਹ ਚੱਕਵਾਂ ਹੁੰਦਾ ਵਾ।
ਸਹੀ ਗੱਲ ਹੈ।
ਤੇ ਬੋਲ ਚੰਗੇ ਹੋਣੇ ਚਾਹੀਦੇ ਆ। ਤੇ ਬਾਕੀ ਮਾਲਕ ਵੱਲੋਂ ਹੀ ਚਲੋ ਮੇਰੀ ਪਛਾਣ ਇਦਾਂ ਦੀ ਬਣੀ ਆ ਤੇ ਮੈਂ ਇਵੇਂ ਦੇ ਹੀ ਗੀਤ, ਜਿੱਦਾਂ ਕਹਿ ਲਓ ਕਿ ਮੈਨੂੰ ਡਿਮਾਂਡ ਵੀ ਉਵੇਂ ਦੀ ਆਉਂਦੀ ਕਿ ਜਿਵੇਂ ਦਾ ਤੁਸੀਂ ਲਿਖਦੇ ਆ ਉਵੇਂ ਦਾ ਦਿਓ। ਤੇ
ਤੁਸੀਂ ਬਹੁਤ ਸਾਰੇ ਪਰਦੇਸੀਆਂ ਦੇ ਦਿਲ ਦੇ ਦਰਦ ਨੂੰ ਵੀ ਜਿਹੜਾ ਹੈ ਦਿਖਾਇਆ ਆਪਣੇ ਗੀਤਾਂ ਰਾਹੀਂ। ਸੋ ਉਹ ਜਦੋਂ ਲਿਖਦੇ ਹੋ ਤਾਂ ਉਸ ਵੇਲੇ ਕਿੰਨਾ ਕੁ ਜਿਹੜਾ ਦਿਲ ਹੁੰਦਾ ਹੈ ਕੰਬਦਾ, ਕਿੰਨਾ ਕੁ ਚੇਤਾ ਆਉਂਦਾ ਪੰਜਾਬ ਦਾ?
ਨਹੀਂ, ਕਿਉਂਕਿ ਦਰਦ ਮੈਂ ਪਰਦੇਸੀਆਂ ਦਾ ਨਹੀਂ, ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਦਰਦ ਲਿਖਿਆ ਤੇ ਜਾਂ ਕਹਿ ਲਓ ਲਾਗੇ ਬੰਨੇ ਵੇਖਿਆ। ਮੇਰਾ ਇੱਕ ਗੀਤ ਵੀ ਹੈ ਨਾ ਕਿ ਇਹ ਵੈਰੋਵਾਲ ਦੇ ਸੱਤੇ ਨੇ ਖੁਦ ਆਪ ਬਾਲ ਕੇ ਸੇਕੀਆਂ ਨੇ, ਕੁਝ ਆਂਢ ਗੁਆਂਢ ਚ ਕੁਝ ਆਪਣੇ ਆਪ ਹੰਢਾਈਆਂ ਨੇ, ਕੁਝ ਆਂਢ ਗੁਆਂਢ ਚ ਵੇਖੀਆਂ ਨੇ। ਸੋ ਗੱਲ ਇਹ ਆ ਕਿ ਸਾਰਾ ਜਿਹੜਾ ਮੈਂ ਤੇ ਉਹ ਪਰਦੇਸ ਨੂੰ ਹੰਢਾਇਆ ਚੰਗੀ ਤਰ੍ਹਾਂ, ਤੇ ਉਹ ਕੁਦਰਤੀ ਤੌਰ ਤੇ ਆਪਣੇ ਆਪ ਕੁਝ ਲਿਖੀ ਜਾਂਦੇ ਰਹੇ, ਲਿਖੇ ਜਾਂਦੇ ਰਹੇ। ਫਿਰ ਰੱਬ ਦਾ ਸਬੱਬ ਹੀ ਚੱਲ ਮੇਰਾ ਪੁੱਤ, ਜਿਹੜੀ ਪਰਦੇਸੀਆਂ ਦੀ ਕਹਾਣੀ ਸੀ, ਤੇ ਉਹਦੇ ਵਿੱਚ ਫਿਰ ਮੈਨੂੰ ਉਵੇਂ ਦਾ ਕੰਮ ਆਇਆ ਤੇ ਉਹ ਵੀ ਚਲੋ ਮਾਲਕ ਨੇ ਕਿਰਪਾ ਕੀਤੀ ਤੇ ਉਹ ਵਧੀਆ ਗੀਤ ਲਿਖੇ ਗਏ।
ਉਹਦੇ 'ਚ ਤਾਂ ਉਹ ਵੀ
ਤੇ ਬਾਕੀ ਮੈਨੂੰ ਹੁਣ ਸਗੋਂ ਮੈਨੂੰ ਲੱਗਦਾ ਹੁੰਦਾ ਕਿ ਯਾਰ ਮੈਂ ਪਰਦੇਸ ਹੀ ਲਿਖੀ ਜਾਂਦਾ ਜਾਂ ਮੇਰੀ ਪਛਾਣ ਹੀ ਇਹ ਬਣ ਗਈ, ਤੇ ਵੀ ਲਿਖਿਆ ਤਾਂ ਮੇਰੇ ਕੋਲ ਹੋਰ ਵੀ ਬਹੁਤ ਕੁਝ ਪਿਆ ਜਾਂ ਹੋਰ ਬਹੁਤ ਕੁਝ ਮੈਂ ਲਿਖਣਾ ਚਾਹੁੰਦਾ। ਤੇ ਚਲੋ ਹੁਣ ਮਾਲਕ ਦੀ ਰਜ਼ਾ ਨਾਲ ਹੁਣ ਛੇਤੀ ਜਿਹੜਾ ਵਾ ਤੁਹਾਨੂੰ ਵੱਖਰਾ ਰੰਗ ਜਿਹੜਾ ਉਹ ਵੀ ਸੁਣਨ ਨੂੰ ਮਿਲੂਗਾ।
ਅੱਛਾ, ਇਹ ਗੱਲ ਦੱਸੋ ਵੀ ਸ਼ਰੀਕੇ ਹਯਾਤ ਨਾਲ ਜ਼ਿਆਦਾ ਪਿਆਰ ਹੈ ਕਿ ਡਾਇਰੀ ਨਾਲ?
ਮੈਨੂੰ ਲੱਗਦਾ ਦੋਵਾਂ ਨਾਲ ਬਰਾਬਰ ਜਿਹਾ ਹੀ ਆ।
ਚਲੋ ਪਰਮਾਤਮਾ ਕਰੇ ਦੋਵੇਂ ਤੁਹਾਡੇ ਦਿਲ ਦੇ ਹਮੇਸ਼ਾ ਕਰੀਬ ਰਹਿਣ। ਆਉਣ ਵਾਲੇ ਤੁਹਾਡੀ ਇੱਕ ਨਵੀਂ ਜਿਹੜੀ ਐਲਬਮ ਹੈ ਉਹਦੇ ਬਾਰੇ ਵੀ ਜਾਣਨਾ ਚਾਹਾਂਗੇ, ਕਿਉਂਕਿ ਗੀਤਕਾਰੀ ਤੋਂ ਅਲੱਗਾ ਤੁਸੀਂ ਵੀ ਜਿਹੜਾ ਚਾਹੁੰਦੇ ਹੋ ਵੀ ਮੈਂ ਹੁਣ ਗਾਇਕੀ ਦੇ ਵਿੱਚ ਵੀ ਆਵਾਂ। ਤੇ ਉਹਦੇ ਬਾਰੇ ਥੋੜਾ ਜਿਹਾ ਦੱਸੋ।
ਮੈਂ ਜਿਹੜਾ ਐਲਬਮ ਨਾ ਅਸਲ 'ਚ ਅਸੀਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਜਿਹੜਾ ਸੱਤ ਸ਼ਬਦ ਆ ਨਾ, ਅੱਖਰ ਆ ਆਪਣਾ ਸੱਤਾ, ਹਾਂ, ਉਹ ਮੇਰੇ ਨਾਲ ਬੜਾ ਸੰਬੰਧ ਰਿਹਾ ਉਹਦਾ ਤੇ ਮੇਰੇ ਨਾਂ 'ਚ ਵੀ ਆਉਂਦਾ ਸੀਗਾ।
ਸੱਤਾ।
ਤੇ ਬਾਕੀ ਸੱਤ ਦਾ ਅਰਥ ਹੁੰਦਾ ਸੱਚ। ਤੇ ਮੇਰੇ ਗੀਤ ਵੀ ਜਿੰਨੇ ਕਿਹਾ ਮੈਨੂੰ ਲੱਗਦਾ ਹੁੰਦਾ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਹੁੰਦਾ ਵੀ ਮੇਰੇ ਗੀਤ ਸਾਰੇ ਸੁਣ ਕੇ ਕੋਈ ਦੱਸ ਦੇ ਵੀ ਆਹ ਗੱਲ ਝੂਠੀ ਲੱਗਦੀ ਹੈ। ਤੇ ਦੂਜੀ ਗੱਲ ਇਹ ਆ ਕਿ ਆਪਣਾ ਸੱਤ ਜਾਣੀਆਂ ਕਰਕੇ ਲੋਕ ਮੈਨੂੰ ਜਾਣਦੇ ਆ। ਤੇ ਅਸੀਂ ਅੱਗੇ ਸਾਰੀ ਸਾਡੀ ਟੀਮ ਨੇ, ਹਰਜੀਤ ਹੋਣਾ ਨੇ, ਅਸੀਂ ਸਾਰੇ ਇਹੋ ਪਲਾਨ ਕੀਤਾ ਵੀ ਆਪਾਂ ਸੱਤ ਹੀ ਗੀਤ ਕਰਾਂਗੇ ਤੇ ਨਾਂ ਵੀ ਸੱਤ ਗੀਤ ਸੱਤੇ ਦੇ ਹੀ ਰੱਖਣੇ ਆ।
ਵਾਹ ਜੀ ਵਾਹ।
ਹਾਂਜੀ। ਤੇ
ਸੋ ਉਹਨਾਂ ਵਿੱਚੋਂ ਜਿਹੜੀਆਂ ਨਵੀਆਂ ਐਲਬਮਸ ਆ ਰਹੀਆਂ ਨੇ, ਉਹ ਕਦੋਂ ਤੱਕ ਆਉਣਗੀਆਂ?
ਸਾਡੀ ਕੋਸ਼ਿਸ਼ ਤਾਂ ਇਹ ਆ ਕਿ ਵੈਲੈਂਟਾਈਨ ਤੱਕ ਜਿੱਦਾਂ ਕਹਿ ਲਓ ਕਿ ਆ ਜੇ, ਹੈ ਨਾ, ਵੀ ਆ ਫਰਵਰੀ ਦੇ ਮਿਡ ਤੱਕ ਜਿਹੜਾ ਵੀ ਆ ਜਾਣ। ਲੱਗੇ ਹੋਏ ਆ, ਇੱਕ ਵੀਡੀਓ ਸ਼ੂਟ ਕਰਨਾ ਵਾ ਥੋੜੇ ਦਿਨਾਂ ਤੱਕ, ਉਹ ਹੋ ਗਿਆ ਤੇ ਫਿਰ ਗੀਤ ਸਾਰੇ ਮਾਸਟਰ ਲਗਭਗ ਦੋ ਤਿੰਨ ਗੀਤਾਂ ਦੇ ਆ ਗਏ ਆ, ਦੋ ਤਿੰਨ ਦੇ ਹੋਰ ਆ ਜਾਣੇ ਆ ਇੱਕ ਅੱਧੇ ਦਿਨ 'ਚ, ਤੇ ਬਸ ਫਿਰ ਕਰ ਹੀ ਦੇਣਾ।
ਤੁਸੀਂ ਨਾ ਬੈਠੇ ਬੈਠੇ ਵੀ ਗੀਤ ਲਿਖ ਦਿੰਦੇ ਹੋ, ਮੈਂ ਸੁਣਿਆ ਕੋਈ ਇਵੈਂਟ ਹੋਵੇ, ਲੇਡੀਜ਼ ਨਾਈਟ ਤੇ ਵੀ ਕੀਤਾ ਸੀਗਾ ਇਦਾਂ ਹੀ, ਤੇ ਉਹ ਕਿਵੇਂ ਫੁਰਨੇ ਫਿਰਦੇ ਤੁਹਾਨੂੰ?
ਬਸ ਕਿਉਂਕਿ ਵੇਖੋ, ਬੰਦਾ ਜਿਹੜੀ ਜ਼ਿੰਦਗੀ ਹੁੰਦੀ ਹੈ ਉਹ ਬੰਦੇ ਨੂੰ ਵਿਸ਼ੇ ਦਿੰਦੀ ਹੈ। ਤੇ ਤੁਕਾਂਤ ਮੇਲ ਮੈਨੂੰ ਕੁਦਰਤ ਨੇ ਦਿੱਤਾ। ਤੇ ਉਹ ਕਈ ਵਾਰੀ ਕੋਈ ਨਾ ਕੋਈ ਗੱਲ ਜਿਹੜੀ ਉਹ ਕਲਿੱਕ ਕਰ ਜਾਂਦੀ ਹੈ ਤੇ ਉਹ ਆਪਣੇ ਆਪ ਹੀ ਕੁਦਰਤ ਵੱਲੋਂ ਹੀ ਗੀਤ ਬਣਦੇ ਆ।
ਕਿਆ ਬਾਤ ਹੈ ਜੀ। ਸੱਚੀ ਮੁੱਚੀ ਇਹ ਗੀਤਕਾਰੀ ਦਾ ਸਫ਼ਰ ਕੋਈ ਸੌਖਾ ਨਹੀਂ ਹੈ, ਇਹਦੇ ਲਈ ਬਹੁਤ ਕੁਝ ਹੰਢਾਉਣਾ ਵੀ ਪੈਂਦਾ ਹੈ। ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਜੋ ਖਿਆਲ ਘੁੰਮਦੇ ਹੁੰਦੇ ਨੇ, ਉਹਨਾਂ ਨੂੰ ਕਾਗਜ਼ ਦੀ ਹਿੱਕ ਤੇ ਉਤਾਰਨਾ ਪੈਂਦਾ ਹੈ। ਸੋ ਸਮਾਂ ਤੁਹਾਡੇ ਕੋਲ ਵੀ ਘੱਟ ਹੈ ਤੇ ਸਾਡੇ ਕੋਲ ਵੀ, ਜਾਂਦੇ ਜਾਂਦੇ ਕੋਈ ਖੂਬਸੂਰਤ ਗੀਤ ਆਪਣਾ ਜ਼ਰੂਰ ਸੁਣਾਓ।
ਜਾਂਦਾ ਜਾਂਦਾ ਮੈਂ ਤੁਹਾਨੂੰ ਮੇਰਾ ਗੀਤ ਪਹਿਲਾ ਜਿਹੜਾ ਅਮਰਿੰਦਰ ਭਾਜੀ ਨੇ ਗਾਇਆ ਸੀਗਾ ਉਹ ਸੁਣਾਉਣਾ। ਉਹ ਕਰ ਦੇਣੇ ਮੂੰਹ ਬੰਦ ਪਾਨੀ ਮਾਰਾਂ ਦੇ, ਸਿਹਰੇ ਲਾ ਕੇ ਤੁਰੂ ਵਾਂਗ ਥਾਣੇਦਾਰਾਂ ਦੇ। ਕਰ ਦੇਣੇ ਮੂੰਹ ਬੰਦ ਪਾਨੀ ਮਾਰਾਂ ਦੇ, ਸਿਹਰੇ ਲਾ ਕੇ ਤੁਰੂ ਵਾਂਗ ਥਾਣੇਦਾਰਾਂ ਦੇ। ਵੇਖੀਂ ਤੇਰੇ ਪੇਕੇ ਪਿੰਡ ਚੜ੍ਹ ਜਾਣਾ ਚੰਨ, ਵੇਖੀਂ ਤੇਰੇ ਪੇਕੇ ਪਿੰਡ, ਵੇਖੀਂ ਤੇਰੇ ਪੇਕੇ ਪਿੰਡ ਚੜ੍ਹ ਜਾਣਾ ਚੰਨ, ਜਦੋਂ ਪੱਗ ਉੱਤੇ ਕਲਗੀ ਸਜਾ ਲਈ। ਵੇ ਆਉਣ ਤੈਨੂੰ, ਵੇ ਆਉਣ ਤੈਨੂੰ ਆਊਂ ਚੰਨੀਏ ਨੀ ਲੈ ਕੇ ਕਾਰ ਰੀਬਨਾਂ ਵਾਲੀ, ਵੇ ਆਉਣ ਤੈਨੂੰ ਆਊਂ ਚੰਨੀਏ ਨੀ ਲੈ ਕੇ ਕਾਰ ਰੀਬਨਾਂ ਵਾਲੀ ਹੋ।
ਕਿਆ ਬਾਤ ਹੈ ਸੱਤਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਮੈਨੂੰ ਪੰਜਾਬੀਆਂ ਦੇ ਰੂਬਰੂ ਕੀਤਾ। ਸੋ ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ।